ਹਾਂਜੀ punjab ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਦੋ ਵੱਡੀਆਂ ਖਬਰਾਂ ਤੇ ਅੱਜ ਤੁਹਾਡੇ ਨਾਲ ਚਰਚਾ ਕਰਨੀ ਹੈ। ਜਿਵੇਂ ਕਿ ਇੱਕ ਬਿਕਰਮ ਸਿੰਘ ਮਜੀਠੀਆ ਕੋਲ ਭਾਈ Amritpal Singh ਦੀ ਆਡੀਓ ਕਿਵੇਂ ਪਹੁੰਚਦੀ ਹੈ, ਇੱਕ ਤਾਂ ਇਹ ਖਬਰ ਪਹਿਲੀ ਖਬਰ, ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ, ਜਿਨ੍ਹਾਂ ਨੂੰ ਪੂਰਾ punjab ਕੋਸ ਰਿਹਾ ਸੀ ਕਿ ਭਾਈ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਹੈ, ਇਹਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਣੇ ਚਾਹੀਦੇ ਆ। ਔਰ ਅੱਜ ਭਗਵੰਤ ਮਾਨ ਨੇ ਆਪਣਾ ਇੱਕ ਬਹੁਤ ਵੱਡਾ ਵਾਅਦਾ ਜਿਹੜਾ ਕਿ ਪੂਰਾ ਕਰ ਦਿੱਤਾ punjab ਵਾਸੀਆਂ ਦੇ ਸਾਹਮਣੇ। ਉਹਨੇ ਮੀਡੀਆ ਦੇ ਵਿੱਚ ਬੋਲਿਆ ਸੀ ਕਿ ਅਸੀਂ ਉਹਨਾਂ ਦੇ ਘਰ ਤੇ ਬੁਲਡੋਜ਼ਰ ਚਲਾਵਾਂਗੇ, ਯਾਨੀ ਕਿਸੇ ਵੀ ਪੁਲਿਸ ਅਫਸਰ ਨੂੰ ਜਾਂ ਸਾਡਾ ਲੀਡਰ ਨਹੀਂ ਬਖਸ਼ਾਂਗੇ। ਪਰ ਅੱਜ ਤੁਹਾਡੇ ਸਾਹਮਣੇ ਭਗਵੰਤ ਮਾਨ ਕਿਵੇਂ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾ ਰਹੇ ਨੇ, ਔਰ ਦੂਜੇ ਪਾਸੇ ਮਜੀਠੀਆ ਸਾਹਿਬ ਆ ਜਿਹੜੇ, ਬਿਕਰਮ ਸਿੰਘ ਮਜੀਠੀਆ ਕੋਲ ਭਾਈ Amritpal Singh ਦੀ ਆਡੀਓ ਕਿਵੇਂ ਆਉਂਦੀ ਆ, ਆਹ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਜਿਹੜੀ ਕਾਂਸਟੇਬਲ ਦੀ ਖਬਰ ਆ, ਅਗਲੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਸੁਣੋ।
ਪਿਛਲੇ ਦਿਨੀ ਜੋਧ ਸਿੰਘ ਸਮਰਾ ਦੇ ਪੰਪ ਤੇ ਅਟੈਕ ਹੋਇਆ, ਉਹਦੇ ਕੁਝ ਹੋਰ ਸਾਥੀਆਂ ਤੇ ਅਟੈਕ ਹੋਇਆ। ਮਜੀਠੀਆ ਨੇ ਇੱਕ ਤਰ੍ਹਾਂ ਨਾਲ, ਹੁਣ ਦੂਸਰੇ ਪਾਰਟ ਤੇ ਆਈਏ ਤਾਂ Amritpal Singh ਜਾਂ ਸੰਬੰਧਿਤ ਧੜੇ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ ਸਰਕਾਰ ਸਮੇਤ ਕਿ ਬਈ ਮੇਰੇ ਤੇ ਜਿਹੜੇ ਅਟੈਕ ਹੋ ਰਿਹਾ ਉਹ ਜੋੜਿਆ ਕੀ ਹੈ ਕਿ ਗੈਂਗਸਟਰ ਲਿੰਕ ਹੈ ਤਾਂ ਹਮਲੇ ਹੋ ਰਹੇ ਆ। ਕਿਹਦੇ ਤੇ ਹੋ ਰਹੇ ਆ? ਜਿਹੜੇ ਮਤਲਬ ਕਿ ਮਜੀਠੀਏ ਨੇ ਦੇਖੋ ਕਿ ਆਪਣੀ ਗੱਲ ਜਿਹੜੀ ਉਹ ਕਿਸ ਢੰਗ ਨਾਲ ਰੱਖ ਦਿੱਤੀ ਕਿ ਭਾਈ ਉਹ ਦੱਸਿਆ ਸੀ ਨਾ ਉਹਨੇ ਕਿ ਇਹ ਤਾਂ ਹੁਣ ਮੇਰੇ ਘਰ ਤੱਕ ਹੀ ਆ ਗਿਆ ਜੀ, ਨਿਸ਼ਾਨਾ ਬਣ ਰਿਹਾ, ਸਿਕਿਉਰਿਟੀ ਵਾਲਾ ਵੀ ਆ ਗਿਆ ਵਿੱਚ, ਸਾਰਾ ਮਸਲਾ ਆ ਗਿਆ। ਹੁਣ ਅੱਗੇ ਤੁਰ ਲਓ, ਜਿਹੜੀ ਉਹ ਤੁਸੀਂ ਗੱਲਬਾਤ ਸੁਣ ਰਹੇ ਹੋ Amritpal Singh ਦੀ, ਹੁਣ ਦੇਖੋ ਇਹਦੇ 'ਚ ਵੀ ਇੱਕ ਚੀਜ਼ ਗਾਂਹ ਹੋਰ ਹੈ ਕਿ ਜਿਹੜੀ ਅੱਜ ਤੁਸੀਂ ਮੇਨ ਸਟ੍ਰੀਮ ਮੀਡੀਆ ਦੀ ਕਵਰੇਜ ਦੇਖੋਗੇ ਉਹ ਤਾਂ ਭਰਪੂਰ ਹੈ ਪਰ ਜਿਹੜਾ ਵੈਬ ਪੱਤਰਕਾਰਤਾ ਦਾ ਸਿਸਟਮ ਆ ਉਹ ਬਿਲਕੁਲ ਇਹਦੇ ਤੇ ਖਾਮੋਸ਼ ਹੋ ਜਾਂਦਾ ਹੈ। ਉਹਦਾ ਇੱਕ ਵੱਡਾ ਕਾਰਨ ਹੈ ਕਿ Amritpal Singh ਦੀ ਹਮਾਇਤ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਹੈ, ਤਾਂ ਉਹ ਜਦੋਂ ਵੀ ਕਿਸੇ ਨੇ ਕੋਈ ਸਵਾਲ ਕਰਨਾ, ਟਰੋਲਿੰਗ ਵਗੈਰਾ ਜਿਹੜੀ ਆ ਹੁੰਦੀ ਆ। ਤਾਂ ਗੱਲ ਕੀ ਹੈ ਕਿ ਹੁਣ ਦੂਜੇ ਪੱਖ ਤੋਂ ਜਿਹੜੀ ਉਹ ਕਨਵਰਸੇਸ਼ਨ ਜਿਹੜੀ ਕੀਤੀ ਗਈ ਆ, ਲੀਕ ਕੀਤੀ ਗਈ ਆ, ਵਾਇਰਲ ਕੀਤੀ ਗਈ ਆ। ਦੇਖੋ ਅਸੀਂ ਕਿਸੇ ਗੱਲ ਦੀ ਉਹ ਕਹਿ ਲਓ ਕਿ ਇੱਕ ਡਿਸਕਲੇਮਰ ਹੁੰਦਾ ਕਿ ਪੁਸ਼ਟੀ ਨਹੀਂ ਕਰਦੇ, ਪਰ ਇੱਥੇ ਇੱਕ ਪੁਸ਼ਟੀ ਵੀ ਆ ਮਤਲਬ ਕਿ ਇੱਕ ਹੁੰਦੀ ਹੈ ਨਾ ਕਿ ਆਡੀਓ ਆ ਕੋਈ ਤੇ ਆਪਾਂ ਕਹਿੰਦੇ ਕਿ ਅਸੀਂ ਪੁਸ਼ਟੀ ਨਹੀਂ ਕਰਦੇ। ਇਹਦੇ ਵਿੱਚ ਕੀ ਆ ਕਿ ਨਾਮ ਲਿਆ ਗਿਆ ਸੀਗਾ ਹਰੀ ਨਾਂ ਦਾ। ਕੁਝ ਲੋਕ ਕਨਫਿਊਜ਼ ਸਨ ਕਿ ਉਹ ਜਿਹੜੀ ਮਤਲਬ ਕਿ ਗੱਲਬਾਤ ਹੋ ਰਹੀ ਆ, ਜਿਹੜੀ ਉਹ ਆਡੀਓ ਸੁਣਾਈ ਗਈ ਆ ਕਿ Amritpal Singh ਤੇ ਸ਼ਾਇਦ ਗੁਰਪ੍ਰੀਤ ਸਿੰਘ ਹਰੀ ਨਾਂ ਦੀ ਆ। ਅਸੀਂ ਕਨਫਰਮ ਕੀਤਾ, ਇਹਦੇ ਵਿੱਚ ਸੁਖਪ੍ਰੀਤ ਹਰੀ ਨਾਂ ਦੀ ਗੱਲ ਹੈ।
ਉਹ ਚ ਮਜੀਠੀਆ ਸਾਹਿਬ ਵੀ ਦੱਸਦੇ ਆ ਕਿ ਉਹ ਨਹੀਂ, ਸੁਖਪ੍ਰੀਤ ਸਿੰਘ ਹੈ।
ਹਾਂਜੀ, ਸੁਖਪ੍ਰੀਤ ਹੈ। ਕੁਝ ਲੋਕ ਗੁਰਪ੍ਰੀਤ ਸਮਝ ਰਹੇ ਸੀ ਸੁਖਪ੍ਰੀਤ ਚਚੇਰਾ ਭਰਾ ਗੁਰਪ੍ਰੀਤ ਦਾ।
ਉਹ ਇਸ ਗੱਲ ਨੂੰ ਤਸਲੀਮ ਕਰਦੇ ਆ ਕਿ ਭਾਈ ਇਹ 2021 ਦੀ ਗੱਲਬਾਤ ਹੈ। 2021 ਦੀ ਗੱਲਬਾਤ ਹੈ ਜਦੋਂ ਮੈਂ 28,000 ਦਰਾਮ ਲੈਣਾ ਸੀਗਾ। ਜੀ। ਕਿਉਂਕਿ ਦੁਬਈ ਚ ਸੀਗੇ ਨਾ, ਦੋਨਾਂ ਦਾ ਬਹੁਤ ਪ੍ਰੇਮ ਪਿਆਰ ਸੀਗਾ ਆਪਸ ਦੇ ਵਿੱਚ, ਤਾਂ ਇਹ ਸਾਰੇ ਨੇੜੇ ਸੀਗੇ ਨਾ।
ਜੀ, ਜੀ, ਬਿਲਕੁਲ।
ਗਰੁੱਪ ਸੀਗਾ।
ਤਾਂ ਇਹ ਤਾਂ ਰਹੀ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਦਾ ਦਾਅਵਾ ਰਿਹਾ ਕਿ ਭਾਈ Amritpal Singh ਦੇ ਖਿਲਾਫ ਤਾਂ ਦੇਖੋ ਵਿਰੋਧੀ ਧਿਰਾਂ ਵੀ ਨੇ ਔਰ ਮੌਜੂਦਾ ਸਰਕਾਰ ਭਗਵੰਤ ਮਾਨ ਦੀ, ਇਹ ਵੀ ਕਿਤੇ ਨਾ ਕਿਤੇ ਭਾਈ Amritpal Singh ਨੂੰ ਮਰਵਾਉਣਾ ਚਾਹੁੰਦੀ ਹੈ, ਅੰਦਰ ਰੱਖਣਾ ਚਾਹੁੰਦੀ ਹੈ। Amritpal Singh ਦੇ ਪਿਤਾ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਜਿਹੜੀ ਸਰਕਾਰ ਹੈ ਇਹ ਭਾਈ Amritpal Singh ਨੂੰ ਜੇਲ੍ਹ ਦੇ ਵਿੱਚ ਕਤਲ ਕਰਵਾਉਣਾ ਚਾਹੁੰਦੀ ਹੈ। ਤਾਂ ਦੂਜੇ ਪਾਸੇ ਉਹਨਾਂ ਦੇ ਜਿਹੜੇ ਵਕੀਲ ਨੇ ਇਮਾਨ ਸਿੰਘ ਖਾਰਾ, ਉਹਨਾਂ ਨੇ ਵੀ ਬਹੁਤ ਵੱਡਾ ਦਾਅਵਾ ਕੀਤਾ ਕਿ ਜਿਹੜੀ ਸਰਕਾਰ ਆ ਇਹਨੂੰ ਡਰ ਸਿਰਫ ਇੱਕੋ ਹੀ ਹੈ, ਹੋਰ ਮਾਮਲਾ ਕੋਈ ਵਿੱਚ ਹੈ ਹੀ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਕਿ 2027 ਦਾ ਜਿਹੜਾ ਕਿ ਮੁੱਖ ਮੰਤਰੀ ਐਲਾਨੇ ਗਏ ਆ ਭਾਈ Amritpal Singh, ਬਸ ਸਿਰਫ ਇਹੀ ਗੱਲ ਤੋਂ ਇਹਨਾਂ ਨੂੰ ਖੌਫ ਹੈ ਕਿ punjab ਦੀ ਜਨਤਾ ਭਾਈ Amritpal Singh ਦੇ ਇੱਕ ਜਿਵੇਂ ਪਹਿਲਾਂ ਫਤਵਾ ਸੁਣਾ ਚੁੱਕੀ ਹੈ ਔਰ ਹੁਣ ਮੁੱਖ ਮੰਤਰੀ ਬਣਾ ਕੇ ਕਹਿੰਦੇ ਅਸੀਂ ਬਾਹਰ ਲੈ ਕੇ ਆਉਣਾ ਹੈ। ਹੁਣ punjab ਦੇ ਲੋਕ ਕਹਿੰਦੇ ਅਸੀਂ punjab ਦੇ ਉਸ ਨੌਜਵਾਨ ਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਕੱਢਾਂਗੇ। ਤਾਂ ਸਵਾਲ ਬੜੇ ਅਹਿਮ ਨੇ। ਔਰ ਦੂਜੇ ਪਾਸੇ punjab ਦੀ ਜਨਤਾ ਚਾਹੁੰਦੀ ਸੀ ਸਿਰਫ ਇੱਕ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ, ਕਾਲੀ ਥਾਰ ਦੇ ਵਿੱਚ ਚਿੱਟੇ ਸਮੇਤ ਫੜੀ ਜਾਂਦੀ ਹੈ, ਤੇ punjab ਦੇ ਲੋਕ ਕੀ ਕਹਿੰਦੇ ਨੇ? ਕਹਿੰਦੇ ਭਗਵੰਤ ਮਾਨ ਸਰਕਾਰ ਇਹਦੇ ਉੱਤੇ ਨਾਕਾਮ ਰਹੀ ਹੈ। ਕਿਉਂਕਿ ਅਕਸਰ ਤੁਸੀਂ ਵੇਖਿਆ ਵੀ ਜਿਵੇਂ ਕੋਈ ਸਰਪੰਚ ਹੈ ਕਿਸੇ ਦੇ ਗੋਲੀ ਮਾਰ ਦਿੰਦਾ, ਜਿਵੇਂ ਹੁਣ ਪਿੱਛੇ ਜੇ ਇੱਕ ਪੁਲਿਸ ਅਫਸਰ ਮਾਰਿਆ ਗਿਆ, ਤਾਂ ਭਗਵੰਤ ਮਾਨ ਸਰਕਾਰ ਨੇ ਆਪਣੇ ਇੱਕ ਉਸ ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਸੀ ਉਹਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ, ਯਾਨੀ ਉਸ ਪੱਧਰ ਤੇ ਨਹੀਂ ਲਿਆ ਜਿਸ ਪੱਧਰ ਤੇ ਲੈਣਾ ਚਾਹੀਦਾ। ਤਾਂ ਜੇਕਰ ਹੁਣ ਉੱਥੇ ਜਵਾਬੀ ਹਮਲਾ ਹੋ ਜਾਂਦਾ, ਪੁਲਿਸ ਉਹਨਾਂ ਦੇ ਗੋਲੀਆਂ ਮਾਰ ਦਿੰਦੀ, ਦੋ ਚਾਰ ਬੰਦੇ ਹੋਰ ਵੀ ਨਾਲ ਮਾਰ ਕੇ ਸਿੱਟ ਦਿੰਦੇ, ਤੇ ਫਿਰ ਡੀਐਸਪੀ ਨੂੰ ਫਿਰ ਕਹਿਣਾ ਸੀ। ਤੇ ਲੋਕ ਉਦੋਂ ਕੋਸ ਰਹੇ ਸੀ ਡੀਐਸਪੀ ਨੂੰ, ਕਹਿੰਦੇ ਅਤੁਲ ਸੋਨੀ ਉੱਥੇ ਸੀਗਾ ਤੇ ਭਾਈ ਉਹਦੇ ਸਾਹਮਣੇ ਕਤਲ ਹੋ ਗਿਆ ਇੱਕ ਇੰਸਪੈਕਟਰ ਦਾ। ਤਾਂ ਫਿਰ ਹੁਣ ਤੁਸੀਂ ਇਹ ਵੀ ਦੱਸੋ ਵੀ ਜੇ ਜਵਾਬੀ ਹਮਲਾ ਹੋ ਜਾਂਦਾ ਤਾਂ ਫਿਰ ਭਗਵੰਤ ਮਾਨ ਸਰਕਾਰ ਇਹਨਾਂ ਨੂੰ ਨਾ ਕੋਸਦੀ ਜਾਂ ਫਿਰ ਇਹਨਾਂ ਨੂੰ ਜੇਲ੍ਹਾਂ 'ਚ ਨਾ ਘੱਲਦੀ। ਸੋ ਇਹਨਾਂ ਗੱਲਾਂ ਕਰਕੇ ਜਿਵੇਂ ਅਮਨਦੀਪ ਕੌਰ ਬਠਿੰਡੇ ਵਾਲੀ ਫੜੀ ਜਾਂਦੀ ਹੈ ਤਾਂ punjab ਭਰ ਦੇ ਲੋਕ, ਸਾਰੇ ਹਿੰਦੁਸਤਾਨ ਦੇ ਲੋਕ, ਪੂਰੇ ਹਿੰਦੁਸਤਾਨ ਦੇ ਲੋਕ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਨੂੰ ਇਹਦੇ ਉੱਤੇ ਬੁਲਡੋਜ਼ਰ ਚਲਾਉਣਾ ਚਾਹੀਦਾ, ਜਿਹੜੀ 2 ਕਰੋੜ ਦੀ ਉਹਦੇ ਕੋਠੀ ਬਣਾਈ ਹੋਈ ਹੈ ਬਠਿੰਡੇ ਦੇ ਵਿੱਚ, ਯਾਨੀ ਉਸ ਇਲਾਕੇ ਦੇ ਵਿੱਚ ਆ ਜਿੱਥੇ ਬਹੁਤ ਸਾਰੇ ਰਹੀਸ ਲੋਕ ਰਹਿੰਦੇ ਨੇ।
ਤਾਂ ਹੁਣ ਇਹਨਾਂ ਗੱਲਾਂ ਦੇ ਬਾਵਜੂਦ ਵੀ, ਪਤਾ ਹੋਣ ਦੇ ਬਾਵਜੂਦ ਵੀ ਕਿ ਇਹਦਾ ਕਰੈਕਟਰ ਕੀ ਰਿਹਾ, ਬਾਦਲ ਕਿਆਂ ਨੇ ਉਹਨੂੰ ਭਰਤੀ ਕਰਵਾਇਆ। ਪਿੱਛੇ ਜਿਹੇ ਗੱਲ ਉੱਡੀ ਸੀ, ਕਹਿੰਦੇ ਬਾਦਲ ਦੇ ਨਾਨਕਿਆਂ ਦੇ ਨਾਲ, ਯਾਨੀ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਉਹਦੇ ਨਾਨਕਿਆਂ ਦੇ ਨਾਲ ਸੰਬੰਧ ਹੈ। ਯਾਨੀ ਬਾਦਲ ਦੇ ਨਾਨਕਿਆਂ ਦੇ ਘਰੇ, ਯਾਨੀ ਜਿਹੜੇ ਬਾਦਲ ਦੇ ਸਹੁਰੇ ਸੀ, ਉਹਨਾਂ ਦੇ ਘਰੇ ਇਹਦੀ ਮਾਂ ਕੰਮ ਕਰਦੀ ਸੀ, ਉਹਨਾਂ ਨੇ ਭਰਤੀ ਕਰਵਾਈ ਸੀ Constable Amandeep ਕੌਰ। ਤੇ ਫਿਰ punjab ਦੇ ਲੋਕਾਂ ਨੇ ਇੱਕੋ ਹੀ ਮੰਗ ਰੱਖੀ ਕਿ ਭਾਈ ਇਹਦਾ ਬੁਲਡੋਜ਼ਰ ਚਲਾ ਕੇ ਇਹਦਾ ਘਰ ਢਾਹ ਦੇਣਾ ਚਾਹੀਦਾ। ਭਗਵੰਤ ਮਾਨ ਸਰਕਾਰ, ਖੁਦ ਮੁੱਖ ਮੰਤਰੀ punjab ਦੇ ਇੱਕ ਮੀਡੀਆ ਦੇ ਵਿੱਚ ਬਿਆਨ ਦੇ ਦਿੰਦੇ ਆ, ਕਹਿੰਦੇ ਸਾਡਾ ਚਾਹੇ ਕੋਈ ਐਮਐਲਏ ਆ, ਚਾਹੇ ਕੋਈ ਲੀਡਰ ਹੋਰ ਆ, ਚਾਹੇ ਕੋਈ ਮੰਤਰੀ ਹੈ ਤੇ ਚਾਹੇ ਕੋਈ ਪੁਲਿਸ ਅਫਸਰ ਹੈ, ਅਸੀਂ ਨਹੀਂ ਬਖਸ਼ਾਂਗੇ। ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ, ਇਹਨੂੰ ਸਾਰਿਆਂ ਨੂੰ ਇਹਨਾਂ ਦੇ ਵਿੱਚ ਹੀ ਲਵਾਂਗੇ, ਯਾਨੀ ਸਭ ਤੇ ਚੱਲਣਾ ਜਿਹੜਾ ਕਾਨੂੰਨ ਹੈ। ਪਰ ਕਿਤੇ ਨਾ ਕਿਤੇ ਵਖਰੇਵੇਂ ਰੱਖੇ ਜਾਂਦੇ ਆ ਆਪਦੇ ਮੁਲਾਜ਼ਮਾਂ ਨੂੰ, ਆਪਦੇ ਪੁਲਿਸ ਅਫਸਰਾਂ ਨੂੰ ਭਗਵੰਤ ਮਾਨ ਸਰਕਾਰ ਲਗਾਤਾਰ ਬਚਾਉਂਦੀ ਆ ਰਹੀ ਹੈ। ਜਿਵੇਂ ਹੁਣ ਕਰਨਲ ਤੇ ਹਮਲਾ ਹੋ ਗਿਆ ਸੀ ਤਾਂ ਚਾਰ ਪੁਲਿਸ ਅਫਸਰ ਵਰਦੀ ਦੇ ਵਿੱਚ ਇੱਕ ਬੰਦੇ ਨੂੰ ਕੁੱਟਦੇ ਨੇ, ਜਿਹੜਾ ਅੱਗੋਂ ਕਹਿੰਦਾ ਮੈਂ ਕਰਨਲ ਆ, ਤਾਂ ਫੇਰ ਉਸ ਬੰਦੇ ਦਾ ਅੱਜ ਤੱਕ ਕੋਈ ਇਨਸਾਫ ਨਹੀਂ ਹੋਇਆ, ਬਲਕਿ ਨਾਲੇ ਉਹਦੇ ਘਰ ਵਾਲੀ ਕਰਨਲ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲ ਚੁੱਕੀ ਸੀ। ਤਾਂ ਤੁਸੀਂ ਇਹ ਦੇਖੋ ਵੀ ਐਡੇ ਐਡੇ ਅਧਿਕਾਰੀਆਂ ਨੂੰ ਇਨਸਾਫ ਨਹੀਂ ਮਿਲਦਾ ਤੇ ਜਿਹੜੀ ਬਠਿੰਡੇ ਵਾਲੀ ਕਾਂਸਟੇਬਲ ਹੈ, ਭਲਾ ਇਹਦੇ ਉੱਤੇ ਬੁਲਡੋਜ਼ਰ ਕਿਵੇਂ ਚਲਾ ਦੂ ਭਗਵੰਤ ਮਾਨ? ਜੜ੍ਹਾਂ ਕਹਿੰਦੇ ਬਹੁਤ ਮਜ਼ਬੂਤ ਹੈ, ਪਰ ਇੰਨੀਆਂ ਵੀ ਕਿਹੜੀਆਂ ਜੜ੍ਹਾਂ ਜਿਹੜੀਆਂ ਮੁੱਖ ਮੰਤਰੀ ਤੋਂ ਵੀ ਉੱਪਰ ਹੋਣ? ਸਵਾਲ ਬਹੁਤ ਵੱਡੇ, ਮੁੱਖ ਮੰਤਰੀ ਵੀ ਦਬ ਚੁੱਕਿਆ ਇਹਨਾਂ ਦੇ ਸਾਹਮਣੇ। ਤਾਂ ਠੀਕ ਆ punjab ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।